ਸਵਾਗਤ ਹੈ PTC News ਵਿੱਚ ਸਾਰੇ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ ਵਿਚਾਰ ਤਕਰਾਰ। ਦੋ ਅਹਿਮ ਮੁੱਦਿਆਂ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ ਔਰ ਪੰਜਾਬ ਦੇ ਦੋਵੇਂ ਅਹਿਮ ਮੁੱਦੇ ਅੱਜ ਚਰਚਾ ਦਾ ਵਿਸ਼ਾ ਬਣੇ ਰਹੇ। ਇੱਕ ਮੁੱਦਾ ਭਾਈ ਅੰਮ੍ਰਿਤਪਾਲ ਦਾ ਮੁੱਦਾ, ਅੱਜ ਭਾਈ ਅੰਮ੍ਰਿਤਪਾਲ ਹੋਰੀਂ ਸਾਂਸਦ ਬਣ ਚੁੱਕੇ ਨੇ, ਉਹਨਾਂ ਨੇ ਅਹੁਦੇ ਤੇ ਭੇਦ ਗੁਪਤ ਰੱਖਣ ਦੀ ਸਹੁੰ ਚੁੱਕੀ, ਸੰਵਿਧਾਨ ਦੀ ਸਹੁੰ ਚੁੱਕ ਲਈ ਹੈ। ਆਖਰਕਾਰ ਲੰਬੇ ਕਿਆਸਰਾਈਆਂ ਤੋਂ ਬਾਅਦ ਅੱਜ ਉਹਨਾਂ ਤੇ ਵਿਰਾਮ ਲੱਗ ਗਿਆ, ਭਾਈ ਅੰਮ੍ਰਿਤਪਾਲ ਨੇ ਸਹੁੰ ਚੁੱਕ ਲਈ ਹੈ। ਦੂਜਾ ਅਹਿਮ ਮੁੱਦਾ, ਲੁਧਿਆਣਾ ਦੇ ਵਿੱਚ ਸ਼ਰੇਆਮ ਇੱਕ ਸ਼ਿਵ ਸੈਨਾ ਵਰਕਰ ਤੇ ਹਮਲਾ ਕੀਤਾ ਗਿਆ, ਵੱਢ ਟੁੱਕ ਕੀਤੀ ਗਈ, ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਸੰਦੀਪ ਥਾਪਰ ਨੂੰ ਕੀਤਾ ਗਿਆ। ਨਿਹੰਗ ਸਿੰਘਾਂ ਦੇ ਦੇ ਬਾਣੇ ਦੇ ਵਿੱਚ ਆਏ ਕੁਝ ਲੋਕਾਂ ਵੱਲੋਂ ਸਿਵਲ ਹਸਪਤਾਲ ਲੁਧਿਆਣਾ ਦੇ ਬਾਹਰ ਉਸ ਤੇ ਬੇਦਰਦ ਤਰੀਕੇ ਨਾਲ ਹਮਲਾ ਕੀਤਾ ਗਿਆ। ਦੋ ਤਸਵੀਰਾਂ ਤੁਸੀਂ ਅੱਜ ਦੇਖ ਰਹੇ ਹੋ ਪੰਜਾਬ ਦੇ ਵਿੱਚ, ਅੱਜ ਇਹ ਦੋਵੇਂ ਤਸਵੀਰਾਂ ਚਰਚਾ ਦਾ ਵਿਸ਼ਾ ਬਣੀਆਂ ਰਹੀਆਂ। ਇੱਕ ਪਾਸੇ ਅੰਮ੍ਰਿਤਪਾਲ ਨੇ ਸਹੁੰ ਚੁੱਕੀ ਤੇ ਦੂਜੇ ਪਾਸੇ ਸ਼ਿਵ ਸੈਨਾ ਆਗੂ ਤੇ ਹਮਲਾ ਹੋ ਗਿਆ। ਸ਼ਿਵ ਸੈਨਾ ਆਗੂ ਤੇ ਹਮਲਾ ਬੜੇ ਹੀ ਬੇਰਹਿਮ ਤਰੀਕੇ ਨਾਲ ਕੀਤਾ ਗਿਆ, ਉਸ ਨੂੰ ਫਿਰ ਸਿਵਲ ਹਸਪਤਾਲ ਹਸਪੀਟਲ ਦਾਖਲ ਕਰਾਇਆ ਗਿਆ, ਬਾਅਦ ਵਿੱਚ ਡੀਐਮਸੀ ਲੁਧਿਆਣਾ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਉਸ ਦੀ ਹਾਲਤ ਨੂੰ ਗੰਭੀਰ ਵੇਖਦੇ ਹੋਇਆਂ। ਹਾਲਾਂਕਿ ਥਾਪਰ ਦੇ ਕੋਲ ਸੁਰੱਖਿਆ ਕਰਮਚਾਰੀ ਵੀ ਸੀ, ਪਰ ਸੁਰੱਖਿਆ ਕਰਮਚਾਰੀ ਸਿਰਫ ਨਾਮ ਦਾ ਹੀ ਸੁਰੱਖਿਆ ਕਰਮਚਾਰੀ ਸਾਬਤ ਹੋਇਆ, ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਉਸ ਵੱਲੋਂ ਨਹੀਂ ਕੀਤੀ ਗਈ ਔਰ ਉਹ ਦਾਅਵਾ ਕਰ ਰਿਹਾ ਕਿ ਮੇਰੀ ਰਿਵਾਲਵਰ ਖੋਹਣ ਦੀ ਕੋਸ਼ਿਸ਼ ਕੀਤੀ ਗਈ। ਸ਼ਿਵ ਸੈਨਾ ਆਗੂਆਂ ਤੇ ਹਮਲਾ ਹੋਣ ਦੀ ਇਹ ਦੂਜੀ ਤੀਜੀ ਘਟਨਾ ਹਾਲ ਹੀ ਦੇ ਵਿੱਚ ਹੋਈਆਂ ਜਿਹੜੀਆਂ ਘਟਨਾਵਾਂ, ਤੇ ਸ਼ਿਵ ਸੈਨਾ ਦੇ ਵਰਕਰਾਂ ਤੇ ਆਗੂਆਂ ਦੇ ਵਿੱਚ ਗੁੱਸਾ ਚਰਮ ਸੀਮਾ ਤੇ ਪਹੁੰਚ ਗਿਆ। ਹਾਲਾਂਕਿ ਲੁਧਿਆਣਾ ਪੁਲਿਸ ਦਾ ਦਾਅਵਾ ਹੈ ਕਿ ਦੋ ਮੁਲਜ਼ਮ ਜਿਹੜੇ ਨੇ ਉਹ ਗ੍ਰਿਫਤਾਰ ਕਰ ਲਏ ਗਏ ਨੇ। ਸੋ ਪਹਿਲੀ ਖਬਰ, ਅੰਮ੍ਰਿਤਪਾਲ ਨੇ ਅੱਜ ਸਹੁੰ ਚੁੱਕ ਲਈ ਹੈ, ਇਸ ਤੇ ਜਾਣਕਾਰੀ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਇਸ ਤੋਂ ਬਾਅਦ ਅੱਗੇ ਵਧਦੇ ਹਾਂ। ਅੱਜ ਸਵੇਰੇ ਡਿਬਰੂਗੜ੍ਹ ਅਸਾਮ ਤੋਂ ਅੰਮ੍ਰਿਤਪਾਲ ਨੂੰ ਲਿਆਂਦਾ ਗਿਆ, ਭਾਰੀ ਸੁਰੱਖਿਆ ਦੇ ਵਿੱਚ ਲਿਆਂਦਾ ਗਿਆ, ਏਅਰ ਫੋਰਸ ਦੇ ਸਪੈਸ਼ਲ ਫਲਾਈਟ ਦੇ ਵਿੱਚ ਉਹਨਾਂ ਨੂੰ ਲਿਆਂਦਾ ਗਿਆ। ਇਹ ਤਿੰਨ ਤਸਵੀਰਾਂ ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਰਹੇ ਹਾਂ। ਸਖਤ ਸੁਰੱਖਿਆ ਹੇਠ ਅੱਜ ਤੜਕੇ ਸਵੇਰੇ ਉਹਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਲਿਆਂਦਾ ਗਿਆ। ਬਤੌਰ ਸਾਂਸਦ ਉਹਨਾਂ ਨੇ ਸਹੁੰ ਚੁੱਕੀ ਹੈ। ਇਹ ਤਸਵੀਰ ਤੁਸੀਂ ਦੂਜੀ ਦੇਖ ਰਹੇ ਹੋ, ਜਿੱਥੇ ਭਾਰੀ ਸੁਰੱਖਿਆ ਦੇ ਤਹਿਤ ਉਹਨਾਂ ਨੂੰ ਸਪੀਕਰ ਸਾਹਿਬ ਦੇ ਕੈਬਿਨ ਦੇ ਵਿੱਚ, ਕਮਰੇ ਦੇ ਵਿੱਚ ਹੀ ਸਹੁੰ ਚੁਕਾਈ ਗਈ। ਔਰ ਤੀਜੀ ਤਸਵੀਰ, ਪਰਿਵਾਰ ਵੱਲੋਂ ਮੁਲਾਕਾਤ ਕੀਤੀ ਗਈ। ਪਰਿਵਾਰ ਵੱਲੋਂ ਉਹਨਾਂ ਦੇ ਪਿਤਾ ਤੇ ਚਾਚਾ ਦੋ ਸ਼ਖਸ ਹੀ ਮੁਲਾਕਾਤ ਕਰ ਪਾਏ, ਦੋਵਾਂ ਨੇ ਭਾਈ ਅੰਮ੍ਰਿਤਪਾਲ ਦੇ ਨਾਲ ਮੁਲਾਕਾਤ ਕੀਤੀ ਹੈ। ਸੋ ਇਹ ਤਿੰਨ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਔਰ ਇਸ ਤੋਂ ਬਾਅਦ ਤਿੰਨ ਤਸਵੀਰਾਂ ਹੋਰ ਤੁਸੀਂ ਦੇਖੋ। ਅੰਮ੍ਰਿਤਪਾਲ ਨੇ ਸਹੁੰ ਚੁੱਕ ਲਈ ਹੈ, ਸੰਵਿਧਾਨ ਦੀ ਸਹੁੰ ਚੁੱਕੀ ਹੈ ਅੰਮ੍ਰਿਤਪਾਲ ਨੇ ਔਰ ਉਹਨਾਂ ਦੇ ਪਿੰਡ, ਜੱਦੀ ਪਿੰਡ ਦੇ ਵਿੱਚ ਖੁਸ਼ੀ ਦੀ ਲਹਿਰ ਹੈ, ਖੁਸ਼ੀ ਦੇ ਵਿੱਚ ਲੱਡੂ ਵੰਡੇ ਗਏ ਨੇ ਉਹਨਾਂ ਦੇ ਪਿੰਡ ਦੇ ਵਿੱਚ ਔਰ ਪਰਿਵਾਰ ਵੱਲੋਂ ਮੁਲਾਕਾਤ ਕਰਕੇ ਤਸੱਲੀ ਪ੍ਰਗਟਾਈ ਗਈ ਹੈ ਕਿ ਹਾਂ, ਅੰਮ੍ਰਿਤਪਾਲ ਬਿਲਕੁਲ ਠੀਕ ਨੇ, ਤਸੱਲੀ ਹੈ ਸਾਡੀ, ਗੱਲਬਾਤ ਵੀ ਹੋਈ ਹੈ ਔਰ ਉਹ ਬਿਲਕੁਲ ਠੀਕ ਨੇ ਔਰ ਉਹਨਾਂ ਨੇ ਸਾਰਿਆਂ ਦਾ, ਸੰਗਤਾਂ ਦਾ ਧੰਨਵਾਦ ਕੀਤਾ ਤੇ ਚੜ੍ਹਦੀ ਕਲਾ 'ਚ ਰਹਿਣ ਦੀ ਅਪੀਲ ਵੀ ਕੀਤੀ ਹੈ। ਔਰ ਪਰਿਵਾਰ ਦਾ ਕੀ ਰਿਐਕਸ਼ਨ ਹੈ, ਮਾਤਾ ਜੀ ਕੀ ਸੋਚਦੇ ਨੇ, ਫਟਾਫਟ ਤੁਹਾਨੂੰ ਰਿਐਕਸ਼ਨ ਦਿਖਾ ਦਿੰਦੇ ਹਾਂ।
ਭਾਈ ਸਾਹਿਬ ਨੇ ਜ਼ਿਆਦਾ ਟਾਈਮ ਤੇ ਸਾਨੂੰ ਮੌ- ਮੌਕਾ ਨਹੀਂ ਮਿਲਿਆ। ਇੱਕ ਖਾਣਾ ਖਾਧਾ ਇੱਥੇ ਤੇ ਕੁਝ ਟਾਈਮ ਇਦਾਂ ਲੰਘਿਆ ਤੇ ਥੋੜਾ ਟਾਈਮ ਹੀ ਹੋਈ ਤੇ ਬਾਕੀ ਠੀਕ ਠਾਕ ਹੈ। ਉਹਨਾਂ ਨੇ ਸੰਗਤਾਂ ਦਾ ਹੀ ਧੰਨਵਾਦ ਕੀਤਾ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਉਹਨਾਂ ਨੇ ਫਤਿਹ ਬੁਲਾਈ ਕਿ ਮੈਂ ਉਹਨਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਕਿ ਉਹ ਜੋ ਮੇਰੇ ਮੇਰਾ ਇੰਨਾ ਖਿਆਲ ਰੱਖ ਰਹੇ ਆ, ਮੈਨੂੰ ਇੰਨੀ ਸਪੋਰਟ ਨਾਲ ਉਹਨਾਂ ਨੇ ਅੱਗੇ ਵਧਾ ਰਹੇ ਆ ਦੇਸ਼ਾਂ ਹਾਂ, ਠੀਕ ਹੈ।
ਸਿਹਤ ਠੀਕ ਹੈ ਉਹਨਾਂ ਦੀ ਬਿਲਕੁਲ?
ਤੇ ਬਾਕੀ ਦੇਸ਼ ਵਿਦੇਸ਼ 'ਚ ਵੀ ਮੇਰੇ ਐਨਐਸਏ ਖਿਲਾਫ ਜਾਂ ਮੇਰੀ ਰਿਹਾਈ ਲਈ ਉਹ ਯਤਨ ਕਰ ਰਹੇ ਆ, ਤੇ ਮੈਂ ਸਾਰਿਆਂ ਦਾ ਜੋ ਜਿਹੜੀ ਜੋ ਵੀ ਸੰਸਥਾਵਾਂ, ਜੋ ਵੀ ਜਥੇਬੰਦੀਆਂ, ਜੋ ਵੀ ਕਰ ਰਹੇ ਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਉਹ
ਖਡੂਰ ਸਾਹਿਬ ਦੀ ਸੰਗਤਾਂ ਵਾਸਤੇ ਕੋਈ ਸੁਨੇਹਾ ਦਿੱਤਾ ਉਹਨਾਂ ਨੇ?
ਸੋ ਖਡੂਰ ਸਾਹਿਬ ਦੀ ਸੰਗਤ ਨੂੰ ਇਹ ਕਿਹਾ ਵੀ ਚੜ੍ਹਦੀ ਕਲਾ 'ਚ ਰਹੋ, ਅਸੀਂ ਸਾਡੀ ਟੀਮ ਤੁਹਾਡੇ ਨਾਲ ਰਹੂਗੀ ਜਿੰਨਾ ਚਿਰ ਮੈਂ ਗੈਰ ਹਾਜ਼ਰ ਹਾਂ, ਤੇ ਜੋ ਵੀ ਹੋ ਸਕਦਾ ਹੋਊਗਾ ਹਲਕੇ ਲਈ, ਲੋਕਾਂ ਲਈ, ਉਹ ਅਸੀਂ ਵੱਧ।
ਬਹੁਤ ਵਧੀਆ, ਉਹਨਾਂ ਨੂੰ ਮਿਲ ਕੇ ਖੁਸ਼ੀ ਹੋਈ ਆ ਤੇ ਤੁਹਾਡਾ ਸਾਰੇ ਸੰਗਤਾਂ ਦਾ, ਮੀਡੀਆ ਦਾ ਵੀ ਸੁਨੇਹਾ ਦਿੱਤਾ ਉਹਨਾਂ ਨੂੰ, ਤੇ ਉਹਨਾਂ ਨੇ ਉਹਨਾਂ ਕਿਹਾ ਕਿ ਸੰਗਤਾਂ ਨੂੰ ਫਤਿਹ ਬੁਲਾਓ ਤੇ ਕੋਈ ਗੱਲ ਨਹੀਂ ਆ, ਉਹਨਾਂ ਨੂੰ ਕਹੋ ਇੰਤਜ਼ਾਰ ਖਤਮ ਹੋ ਜਾਏਗਾ, ਫਿਰ ਸਾਰਿਆਂ ਨੂੰ ਮਿਲਦੇ ਆ ਖੁੱਲੇ ਦਰਸ਼ਨ।
ਕੀ ਕੀ ਕਿਹਾ ਉਹਨਾਂ ਨੇ ਤੁਹਾਨੂੰ?
ਬਸ ਜੀ, ਉਹਨਾਂ ਨੇ ਐਕਚੁਅਲੀ ਉਹਨਾਂ ਨੂੰ ਵੀ ਨਹੀਂ ਪਤਾ ਕਿੱਥੇ ਲੈ ਕੇ ਜਾਣਾ, ਕਿੱਥੇ ਜਾ ਰਹੇ ਆ, ਤੇ ਉਹ ਫਿਰ ਉੱਥੋਂ ਜਦੋਂ ਵੀ ਨਿਕਲੇ ਆ, ਇੱਥੇ ਸਾਡੇ ਕੋਲ ਆਏ ਆ, ਤੇ ਥੋੜੀ ਦੇਰ ਬਾਅਦ ਫਿਰ ਉਹਨਾਂ ਖਾਣਾ ਖਾਣਾ ਸੀਗਾ, ਖਾਣਾ ਖਾ ਕੇ ਬਸ ਚਾਹ ਪੀ ਕੇ ਹੀ ਫਿਰ ਅੱਗੇ ਕਹਿੰਦੇ ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਾਰੀਆਂ ਖਡੂਰ ਸਾਹਿਬ ਦੀਆਂ ਸੰਗਤਾਂ ਨੂੰ, ਸਪੋਰਟਰਾਂ ਨੂੰ ਲੱਖ ਲੱਖ ਵਧਾਈ ਦਿੰਦੀ ਹਾਂ ਕਿ ਜਿਨ੍ਹਾਂ ਦੀ ਸਪੋਰਟ ਨਾਲ ਐਡੀ ਲੀਡ ਨਾਲ ਉਹਨਾਂ ਨੇ ਭਾਈ ਸਾਹਿਬ ਨੂੰ ਵੋਟਾਂ ਪਾ ਕੇ ਜਿਤਾਇਆ, ਉਹਨਾਂ ਨੂੰ ਸੰਗਤਾਂ ਨੂੰ ਵੀ ਲੱਖ ਲੱਖ ਵਧਾਈ ਦਿੰਦੀ ਹਾਂ। ਬਾਕੀ ਸਾਰੀ ਆਲ ਓਵਰ ਸੰਗਤ ਜਿਹੜੇ ਆਣ ਕੇ ਪ੍ਰਚਾਰ ਵੀ ਕਰਦੇ ਰਹੇ, ਬਹੁਤ ਸਪੋਰਟ ਦਿੰਦੇ ਰਹੇ, ਉਹਨਾਂ ਸਾਰੀਆਂ ਸੰਗਤਾਂ ਨੂੰ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਵੇਖੋ, ਇਹ ਸਰਕਾਰਾਂ ਦੀ ਪਤਾ ਨਹੀਂ ਕੀ ਮਨਸ਼ਾ ਸੀ। ਪਹਿਲਾਂ ਤੇ ਉਹਨਾਂ ਨੂੰ ਪੱਚੀ ਜੁਲਾਈ ਨੂੰ, ਪੱਚੀ ਨੂੰ ਜੂਨ ਨੂੰ ਸਹੁੰ ਚੁਕਾਉਣੀ ਚਾਹੀਦੀ ਸੀ, ਜਦੋਂ ਬਾਕੀ ਐਮਪੀਆਂ ਦੇ ਨਾਲ ਇਕੱਠੀਆਂ ਵੋਟਾਂ ਪਈਆਂ ਤੇ ਬਾਕੀਆਂ ਨੂੰ ਸਹੁੰ ਚੁਕਾਤੀ। ਪਤਾ ਨਹੀਂ ਸਰਕਾਰਾਂ ਦੀ ਕੀ ਮਨਸ਼ਾ ਸੀ। ਇਹਦਾ ਸੰਗਤਾਂ 'ਚ ਬਹੁਤ ਜ਼ਿਆਦਾ ਰੋਸ ਸੀ। ਚਲੋ ਚੰਗਾ ਕੀਤਾ ਕਿ ਜਿਹੜੀ ਉਹਨੂੰ ਸਹੁੰ ਚੁਕਾਈ ਗਈ ਤੇ ਸੰਗਤਾਂ ਦਾ ਜਿਹੜਾ ਰੋਸ ਉਹ ਮਤਲਬ ਘਟ ਗਿਆ ਬਹੁਤ। ਹੁਣ ਸੰਗਤਾਂ 'ਚ ਚਾਅ ਤੇ ਖੁਸ਼ੀ ਦੀ ਲਹਿਰ ਆ। ਕੋਈ ਕੁਛ ਵੀ ਕਹੀ ਜਾਵੇ, ਉਹ ਕੋਈ ਖਾਲਿਸਤਾਨੀ ਸਮਰਥਕ ਨਹੀਂ ਹੈਗਾ। ਜਿੱਦਾਂ ਉਹ ਹੁਣ ਪੰਜਾਬ ਦੇ ਹੱਕਾਂ ਦੀ ਗੱਲ ਕਰਨਾ, ਆਪਣੀ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ, ਕੋਈ ਖਾਲਿਸਤਾਨ ਖਾਲਿਸਤਾਨੀ ਸਮਰਥਕ ਹੋ ਜਾਂਦਾ ਬੰਦਾ? ਉਹ ਤੇ ਉਹ ਤੇ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਚੋਣ ਲੜੀ।
ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਚੋਣ ਲੜੀ ਹੈ।
ਹੁਣ ਤੇ ਇਹਨਾਂ ਨੂੰ ਇਹੋ ਜਿਹਾ ਕੋਈ ਕਹਿਣਾ ਹੀ ਨਹੀਂ ਚਾਹੀਦਾ, ਕਿਉਂਕਿ ਹੁਣ ਤਾਂ ਸੰਵਿਧਾਨ ਦੇ ਜਦੋਂ ਸੰਵਿਧਾਨ ਦੀ ਸਹੁੰ ਚੁੱਕੀ ਆ, ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਚੋਣ ਲੜੀ ਆ, ਤੇ ਫਿਰ ਇਹੋ ਜਿਹੀ ਤੇ ਕੋਈ ਗੱਲ ਕਰਨੀ ਨਹੀਂ ਚਾਹੀਦੀ। ਇਹ ਵਾ ਵੀ ਪੰਜਾਬ ਦੇ ਜਿਹੜੇ ਕੰਮ ਹੈ, ਮੁੱਦੇ ਆ, ਉਹਨਾਂ ਦੀ ਜ਼ਰੂਰ ਅਸੀਂ ਮੁੱਦਾ ਤੇ ਮਸਲਾ ਉਠਾਵਾਂਗੇ, ਪੰਜਾਬ ਦੀ ਨੌਜਵਾਨੀ ਨੂੰ ਬਚਾਵਾਂਗੇ। ਮੈਂ ਤੇ ਸਾਰਿਆਂ ਨੂੰ ਕਹਿੰਦੀ ਹਾਂ, ਅਕਾਲ ਤਖਤ ਸਾਹਿਬ ਵਾਲਿਆਂ ਨੂੰ ਵੀ ਕਹਿੰਦੀ ਹਾਂ, ਸਾਰੀਆਂ ਜਥੇਬੰਦੀਆਂ ਨੂੰ ਕਹਿੰਦੀ ਹਾਂ ਕਿ ਆਪਾਂ ਅੱਜ ਆਵਾਜ਼ ਚੁੱਕੀਏ ਵੀ ਇੱਕ ਇੱਕ ਬੰਦਾ ਲੋਕਤੰਤਰ 'ਚ ਸੰਵਿਧਾਨ ਦੇ ਅੰਦਰ ਰਹਿ ਕੇ ਸਾਰਾ ਕੰਮ, ਹੁਣ ਸਹੁੰ ਵੀ ਚੁੱਕੀ ਗਈ ਆ, ਤੇ ਆਪਾਂ ਆਵਾਜ਼ ਉਠਾਈਏ ਕਿ ਇੱਕ ਬੇਕਸੂਰ ਨੌਜਵਾਨ ਨੂੰ ਤੁਸੀਂ ਸਾਲ ਤੋਂ ਪਹਿਲੋਂ ਬੰਦ ਕੀਤਾ ਹੋਇਆ ਅੰਦਰ, ਐਨ ਐਸ ਏ ਦੁਬਾਰਾ ਵਧਾਈ ਆ, ਤੇ ਇਹ ਸਾਰੀਆਂ ਗੱਲਾਂ ਤੋਂ ਸਰਕਾਰਾਂ ਵੀ ਬਾਜ਼ ਆ ਜਾਣ ਤੇ ਜਿਹੜੇ ਲੋਕਾਂ ਦੀ ਸੰਗਤ ਦਾ ਫਤਵਾ ਉਹਨੂੰ ਮਨਜ਼ੂਰ ਕਰਨ।
ਸੋ ਇਹ ਪਰਿਵਾਰਕ ਮੈਂਬਰਾਂ ਦਾ ਰਿਐਕਸ਼ਨ ਹੈ ਕਿ ਆਹ ਚੀਜ਼ਾਂ ਨੇ ਜਿਹੜੀਆਂ ਕੀਤੀਆਂ ਜਾਣੀਆਂ ਚਾਹੀਦੀਆਂ ਨੇ। ਹਾਲਾਂਕਿ ਮਾਤਾ ਜੀ ਨੇ ਇਹ ਵੀ ਕਿਹਾ, ਕਿਉਂਕਿ ਜਦੋਂ ਪੱਤਰਕਾਰਾਂ ਨੇ ਸਵਾਲ ਪੁੱਛਿਆ, ਉਹਨਾਂ ਨੇ ਕਿਹਾ ਕਿ ਅੱਜ ਸੰਵਿਧਾਨ ਦੀ ਸਹੁੰ ਚੁੱਕ ਲਈ ਹੈ ਤਾਂ ਵੱਖਰੀ ਵਿਚਾਰਧਾਰਾ ਦੀ ਗੱਲ ਜਾਂ ਵੱਖਰੇ ਕਿਸੇ ਮੁਲਕ ਦੀ ਗੱਲ ਤੋਂ ਇਨਕਾਰੀ ਨੇ ਔਰ ਉਹ ਸੰਵਿਧਾਨ ਤੇ ਹੁਣ ਪੂਰਾ ਵਿਸ਼ਵਾਸ ਰੱਖਦੇ ਨੇ। ਸੋ ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਖਾਸ ਤੌਰ ਤੇ ਹਰਪ੍ਰੀਤ ਬੰਦੇਸ਼ਾ ਜੁੜੇ ਹੋਏ ਨੇ, ਜਿਹੜੇ ਸਵੇਰ ਤੋਂ ਹੀ ਇਹ ਸਾਰੀ ਕਵਰੇਜ ਕਰ ਰਹੇ ਨੇ, ਔਰ ਉਹਨਾਂ ਦੇ ਨਾਲ ਭਾਈ ਅੰਮ੍ਰਿਤਪਾਲ ਦੇ ਪਿਤਾ ਤੇ ਚਾਚਾ ਜੀ ਵੀ ਮੌਜੂਦ ਨੇ, ਲਾਈਵ ਸਾਡੇ ਨਾਲ ਜੁੜੇ ਹੋਏ ਨੇ। ਆਪਾਂ ਗੱਲਬਾਤ ਉਹਨਾਂ ਨਾਲ ਕਰਦੇ ਹਾਂ। ਜੀ ਹਰਪ੍ਰੀਤ, ਇੱਕ ਝਲਕ ਦੇਖਣ ਦੇ ਲਈ ਲੋਕ ਬੜੇ ਬੇਤਾਬ ਸੀਗੇ, ਪਰ ਇੱਕ ਫੋਟੋ ਤੱਕ ਰਿਲੀਜ਼ ਨਹੀਂ ਹੋਣ ਦਿੱਤੀ ਗਈ। ਪਿਤਾ ਜਾਂ ਚਾਚਾ ਦੇ ਮੂੰਹੋਂ ਅਸੀਂ ਸੁਣ ਸਕਦੇ ਹਾਂ ਕਿ ਕਿੱਦਾਂ ਦੇ ਉਹਨਾਂ ਦੇ ਹਾਲਾਤ ਨੇ ਜਾਂ ਉਹ ਕੀ ਸਮਝਦੇ ਨੇ, ਕੀ ਚਾਹੁੰਦੇ ਨੇ, ਕੀ ਕਰਨ ਵਾਲੇ ਨੇ ਅੱਗੇ।
ਆ ਬਿਲਕੁਲ ਐਚਐਸ, ਦੇਖੋ ਇੱਧਰ ਮੇਰੇ ਸੱਜੇ ਹੱਥ ਚਾਚਾ ਜੀ ਨੇ ਤੇ ਮੇਰੇ ਖੱਬੇ ਹੱਥ ਪਿਤਾ ਜੀ ਨੇ, ਦੋਵੇਂ ਸਾਡੇ ਨਾਲ ਬੈਠੇ ਹੋਏ ਨੇ, ਪੀਟੀਸੀ ਤੇ ਜੁੜੇ ਹੋਏ ਨੇ। ਇਹਨਾਂ ਨਾਲ ਸਿੱਧਾ ਜਾਣਦੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਨਾਲ ਮੁਲਾਕਾਤ ਕਰਕੇ ਆਏ ਨੇ, ਕੀ ਗੱਲਬਾਤ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਹੁਣ ਮੁਲਾਕਾਤ ਹੋ ਗਈ ਭਾਈ ਸਾਹਿਬ ਨਾਲ, ਸਾਂਸਦ ਨੂੰ ਅੱਜ ਮਿਲ ਕੇ ਆਏ ਹੋ, ਕਿਵੇਂ ਰਹੀ ਮੁਲਾਕਾਤ, ਕੀ ਗੱਲਬਾਤ ਹੋਈ ਹੈ?
ਨਹੀਂ, ਅਸੀਂ ਤੇ ਜੀ ਆਪਣੇ ਬੇਟੇ ਨੂੰ ਮਿਲ ਕੇ ਆਏ ਆ, ਤੇ ਚਲੋ ਸੰਸਦ ਵੀ ਹੈ, ਸਾਰੇ ਸੰਗਤਾਂ ਵਾਸਤੇ ਚਲੋ ਬਹੁਤ ਖੁਸ਼ੀ ਦੀ ਗੱਲ ਆ, ਤੇ ਸਾਡੇ ਪਰਿਵਾਰ ਲਈ ਵੀ ਇਹ ਮਾਣ ਸਤਿਕਾਰ ਜਿਹੜਾ ਸਾਡੀ ਕੌਮ ਨੇ ਸਾਨੂੰ ਜਾਂ ਉਹਨਾਂ ਨੂੰ ਦਿੱਤਾ ਵਾ, ਤੇ ਇਹਦੇ ਵਾਸਤੇ ਅਸੀਂ ਕੌਮ ਦੇ ਬਹੁਤ ਤਹਿ ਦਿਲ ਤੋਂ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਉਹਨਾਂ ਨੂੰ ਏਡੀ ਛੋਟੀ ਉਮਰ 'ਚ ਏਡਾ ਵੱਡਾ ਜਿਹੜਾ ਮਾਣ ਮਿਲਿਆ, ਤੇ ਇਹ ਮੇਰੇ ਖਿਆਲ ਹੈ ਕਿ
ਭਾਈ ਸਾਹਿਬ ਨਾਲ ਗੱਲ ਹੋਈ, ਕੀ ਕਿਹਾ ਉਹਨਾਂ ਨੇ, ਤੁਸੀਂ ਕੀ ਕਿਹਾ ਉਹਨਾਂ ਨੂੰ?
ਨਹੀਂ, ਅਸੀਂ ਤੇ ਜੋ ਸਭ ਤੋਂ ਪਹਿਲਾਂ ਤੇ ਜੋ ਇੱਥੇ ਕੱਲ ਸਾਨੂੰ ਇੱਥੇ ਸਨਮਾਨ ਦਿੱਤਾ ਗਿਆ ਸੀ ਤੇ ਗੁਰੂ ਸਾਹਿਬ ਦੀ ਬਖਸ਼ਿਸ਼ ਸਰੋਪਾ ਤੇ ਪ੍ਰਸ਼ਾਦ ਉਹਨਾਂ ਨੇ ਭਾਈ ਸਾਹਿਬ ਨੂੰ ਦੇਣ ਵਾਸਤੇ, ਭੇਟ ਕਰਨ ਵਾਸਤੇ ਕਮੇਟੀ ਨੇ ਸਾਡੀ ਡਿਊਟੀ ਲਾਈ ਸੀ। ਅਸੀਂ ਪਹਿਲਾਂ ਸਭ ਤੋਂ ਪਹਿਲਾਂ ਉਹਨਾਂ ਨੂੰ ਉਹ ਪ੍ਰਸ਼ਾਦ ਦਿੱਤਾ ਗਿਆ, ਉਹਨਾਂ ਸਰੋਪਾ ਉਹਨਾਂ ਨੂੰ ਉਹ ਸਰੋਪਾ ਬਖਸ਼ਿਸ਼ ਜਿਹੜੀ ਉਹ ਉਹਨਾਂ ਨੂੰ ਭੇਟ ਕੀਤੀ ਗਈ, ਤੇ ਉਹਨਾਂ ਨੇ ਕਮੇਟੀ ਦਾ ਸਾਰਿਆਂ ਦਾ ਧੰਨਵਾਦ ਕੀਤਾ ਕਿ ਜਿਹਨਾਂ ਮੈਨੂੰ ਗੁਰੂ ਘਰ ਦੀ ਬਖਸ਼ਿਸ਼ ਪ੍ਰਾਪਤ ਹੋਈ ਆ। ਮੈਂ ਗੁਰੂ ਦਾ ਵੀ ਕੋਟਾਨ ਕੋਟ ਸ਼ੁਕਰ ਕਰਦਾ, ਇਹਨਾਂ ਕਮੇਟੀ ਦਾ ਵੀ ਧੰਨਵਾਦ ਕਰਦਾ।
ਹਲਕੇ ਵਾਸਤੇ ਕੁਝ ਕਿਹਾ, ਆਪਣੇ ਇਲਾਕੇ ਦੇ ਲੋਕਾਂ ਨੂੰ ਕੁਝ ਕਿਹਾ, ਸੰਗਤ ਲਈ ਕੋਈ ਸੁਨੇਹਾ ਦਿੱਤਾ?
ਨਹੀਂ, ਸੰਗਤ ਲਈ ਉਹਨਾਂ ਨੇ ਇਹੀ ਸੁਨੇਹਾ ਦਿੱਤਾ ਕਿ ਇਹਨਾਂ ਨੂੰ ਚੜ੍ਹਦੀ ਕਲਾ 'ਚ ਰਹਿਣ ਦੀ ਲੋੜ ਹੈ। ਕਦੇ ਵੀ ਜਿੱਦਾਂ ਪਿੱਛੇ ਜੇ ਨੈਗੇਟਿਵ ਇਹ ਫਿਰਲੀ ਕਿ ਪਤਾ ਨਹੀਂ ਕੀ ਹੋਊਗਾ ਕੀ, ਉਹ ਹਮੇਸ਼ਾ ਚੜ੍ਹਦੀ ਕਲਾ 'ਚ ਰਹੋ, ਸਿੱਖ ਦਾ ਕੰਮ ਚੜ੍ਹਦੀ ਕਲਾ 'ਚ ਰਹਿਣਾ, ਤੇ ਜਿਹੜੇ ਜੋ ਵੀ ਹਾਲਾਤ ਆ ਗਲਤ ਉਹਦੇ ਖਿਲਾਫ ਲੜਨਾ। ਇਹਦੇ ਵਾਸਤੇ ਤੁਸੀਂ ਸਾਰੀ ਆਪਣੀ ਟੀਮ ਨੂੰ ਕੋਈ ਦਫ਼ਤਰ ਬਣਾ ਕੇ ਜਾਂ ਕੋਈ ਵੀ ਤਰੀਕੇ ਨਾਲ ਸਾਰੇ ਲੋਕਾਂ ਨੂੰ ਜੋੜ ਕੇ ਰੱਖੋ, ਜੋ ਵੀ ਉਹਨਾਂ ਦੀ ਸਮੱਸਿਆ ਆਉਂਦੀਆਂ ਉਹਨਾਂ ਦਾ ਜੋ ਵੀ ਹੱਲ ਕਿਸ ਤਰੀਕੇ ਨਾਲ ਹੋ ਸਕਦਾ ਪ੍ਰਸ਼ਾਸਨ ਨਾਲ ਮਿਲ ਕੇ ਜਾਂ ਕੁਝ ਵੀ ਕਰਕੇ ਉਹ ਉਹ ਕਰਨ ਦੀ ਕੋਸ਼ਿਸ਼ ਕਰੋ।
ਲੰਬੇ ਸਮੇਂ ਬਾਅਦ ਅੱਜ ਇਸ ਤਰੀਕੇ ਨਾਲ ਖੁੱਲੀ ਹਵਾ 'ਚ ਮਿਲੇ ਹੋ, ਪਹਿਲਾਂ ਜੇਲ੍ਹ 'ਚ ਮਿਲਦੇ ਰਹੇ ਹੋ, ਅੱਜ ਉਹ ਵੀ ਹਾਲਾਂਕਿ ਪੁਲਿਸ ਇੱਥੇ ਵੀ ਮੌਜੂਦ ਸੀ, ਅਫਸਰ ਇੱਥੇ ਵੀ ਮੌਜੂਦ ਸਨ, ਤੁਸੀਂ ਖਾਣਾ ਨਾਲ ਖਾਧਾ, ਲਗਭਗ ਪੰਜਾਹ ਮਿੰਟ ਰਹੇ ਹੋ। ਹੋਰ ਕੋਈ ਗੱਲਬਾਤ ਹੋਈ ਪਰਿਵਾਰ ਨੂੰ ਲੈ ਕੇ ਹੋਰ ਕਿਸੇ ਤਰੀਕੇ ਦੀ?
ਇਹ ਪਰਿਵਾਰ ਦੇ ਉਹਨਾਂ ਨੇ ਉਹਦਾ ਆਪਣੇ ਦਾਦਾ ਦਾਦੀ ਦਾ ਹਾਲ ਚਾਲ ਪੁੱਛਿਆ, ਤੇ ਬਾਕੀ ਹੋਰ ਵੀ ਉਹਨਾਂ ਸੰਗੀ ਸਾਥੀਆਂ ਦਾ ਵੀ ਕਿੱਦਾਂ ਸਾਰੇ ਚੜ੍ਹਦੀ ਕਲਾ 'ਚ। ਅਸੀਂ ਠੀਕ ਹੈ, ਚੜ੍ਹਦੀ ਕਲਾ 'ਚ, ਸਾਰੀ ਟੀਮ ਚੜ੍ਹਦੀ ਕਲਾ 'ਚ ਹੈ ਤੇ ਬਹੁਤ ਵਧੀਆ ਸਾਰਾ ਕੁਝ ਚੱਲ ਰਿਹਾ।
ਹਰਪ੍ਰੀਤ, ਇੱਕ ਇੱਕ ਬੜਾ ਅਹਿਮ ਸਵਾਲ ਹੈ, ਜੇ ਚਾਚਾ ਜੀ ਜਾਂ ਫਾਦਰ ਸਾਹਿਬ ਕੁਝ ਜਵਾਬ ਦੇ ਸਕਣ, ਕਿਉਂਕਿ ਉਸ ਦਾ ਇੰਤਜ਼ਾਰ ਸਾਰਿਆਂ ਨੂੰ ਹੈਗਾ ਕਿ ਅੱਗੇ ਪੋਲੀਟੀਕਲ ਐਕਟੀਵਿਟੀ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਇਹਨਾਂ ਦੀ ਪਹੁੰਚ ਰਹਿਣ ਵਾਲੀ ਹੈ, ਬਾਈ ਇਲੈਕਸ਼ਨ ਜਲੰਧਰ ਦੀ ਬਾਈ ਇਲੈਕਸ਼ਨ ਜਿਹੜੀਆਂ ਆਉਣ ਵਾਲੀਆਂ ਜਾਂ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਹੈ, ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਸ਼ਮੂਲੀਅਤ ਉਹ ਕਰਨਗੇ, ਇਸ ਬਾਰੇ ਕੋਈ ਜਾਣਕਾਰੀ ਦਿੱਤੀ?
ਜੀ।
ਕਿਉਂਕਿ ਉਹਨਾਂ ਦੇ ਸਾਥੀਆਂ ਨੇ ਐਲਾਨ ਕੀਤਾ ਕਿ ਬਾਈ ਇਲੈਕਸ਼ਨ ਲੜਾਂਗੇ, ਇਹਨਾਂ ਨੇ ਕੁਝ ਸਾਫ਼ ਕੀਤਾ ਕਿ ਬਾਈ ਇਲੈਕਸ਼ਨ ਲੜਨਗੇ ਉਹ ਨਹੀਂ ਲੜਨਗੇ?
ਬਿਲਕੁਲ। ਇੱਕ ਸਵਾਲ ਹੈ ਸਰ ਕਿ ਹੁਣ ਅੱਗੇ ਬਾਈ ਇਲੈਕਸ਼ਨ ਆਉਣੇ ਆ, ਜਿਹੜੇ ਉਹਨਾਂ ਦੇ ਸਾਥੀ ਨੇ ਉਹਨਾਂ ਨੇ ਕਹਿਤਾ ਕਿ ਅਸੀਂ ਚੁਣਾਵ ਲੜਾਂਗੇ, ਕਿਹਾ ਜਾ ਰਿਹਾ। ਭਾਈ ਸਾਹਿਬ ਨੇ ਇਸ ਬਾਰੇ ਗੱਲ ਹੋਈ? ਐਸਜੀਪੀਸੀ ਨੂੰ ਲੈ ਕੇ, ਚੋਣਾਂ ਨੂੰ ਲੈ ਕੇ ਕੋਈ ਗੱਲ ਹੋਈ?
ਨਹੀਂ, ਉਹਨਾਂ ਦੀ ਇਹੋ ਹੀ ਗੱਲ ਹੋਈ, ਐਸ ਐਸਜੀਪੀਸੀ ਦੀਆਂ ਜਿਹੜੀਆਂ ਵੋਟਾਂ ਬਣਾਉਣ ਵਾਸਤੇ ਉਹਨਾਂ ਨੇ ਸੰਗਤਾਂ ਨੂੰ ਜ਼ਰੂਰ ਕਿਹਾ ਕਿ ਮੇਰੇ ਵੱਲੋਂ ਅਪੀਲ ਕਰਿਓ ਕਿ ਉਹ ਸਾਰੇ ਜਾਣੇ ਜਿਹਦੇ ਵੀ ਹੱਕ ਬਣਦਾ ਵੋਟ ਪਾਉਣ ਦਾ ਵੋਟ ਬਣਾਵੇ। ਤੇ ਬਾਕੀ ਇਸ ਮਸਲੇ ਤੇ ਵੀ ਉਹ ਕਹਿੰਦਾ ਕਿ ਜੇ ਇਲੈਕਸ਼ਨ ਕਦੋਂ ਡਿਕਲੇਅਰ ਹੁੰਦੀ ਉਹਦੇ ਉਹਦੇ ਉਸ ਸਮੇਂ ਦੇ ਹਿਸਾਬ ਨਾਲ ਆਪਾਂ ਫਿਰ ਕੋਈ ਫੈਸਲਾ ਕਰ ਲਾਂਗੇ।
ਅਜੇ ਉਹਨਾਂ ਨੇ ਇਹ ਨਹੀਂ ਕਿਹਾ ਕਿ ਲੜਨੀ ਹੈ ਲੜਨੀ, ਉਸ ਤੇ ਕੋਈ ਗੱਲ ਨਹੀਂ ਹੋਈ?
ਨਾ ਲੜਨੀ ਨਾ ਨਾ ਲੜਨੀ, ਅਜੇ ਕੋਈ ਫੈਸਲਾ ਨਹੀਂ ਹੋਇਆ। ਉਹ ਕਹਿੰਦੇ ਕਿ ਅਜੇ ਨੋਟੀਫਿਕੇਸ਼ਨ ਕਿੰਨਾ ਚਿਰ ਲੱਗਦਾ, ਉਹਦੇ ਹਿਸਾਬ ਨਾਲ ਉਦੋਂ ਸਮੇਂ ਦੇ ਹਾਲਾਤ ਕੀ ਇਜਾਜ਼ਤ ਦਿੰਦੇ ਆ, ਉਹਦੇ ਹਿਸਾਬ ਨਾਲ ਆਪਾਂ ਫੈਸਲਾ ਕਰ ਲਾਂਗੇ। ਬਾਕੀ ਸਾਰੇ ਪਰਿਵਾਰਾਂ ਨਾਲ ਮਿਲ ਕੇ ਤੁਸੀਂ ਸਾਰੇ ਆਪਣਾ ਇੱਕ ਇਕੱਠੇ ਰਹੋ ਤੇ ਆਪਾਂ ਇਕੱਠੇ ਬਹਿ ਕੇ ਕੋਈ ਜੋ ਫੈਸਲਾ ਕਰਾਂਗੇ।
ਪੰਥ ਦੀ ਅਗਵਾਈ ਦੀ ਗੱਲ ਕਰਦੇ ਆ ਭਾਈ ਸਾਹਿਬ?
ਨਹੀਂ, ਪੰਥ ਦੀ ਇਹ ਚੀਜ਼ ਹੈ ਕਿ ਅਗਵਾਈ ਅਗਰ ਪੰਥ ਚਾਹੂਗਾ ਕਿ ਉਹਨਾਂ ਨੂੰ ਅਗਵਾਈ ਬਖਸ਼ਣੀ ਹੈ ਤੇ ਵੱਖਰੀ ਗੱਲ ਹੈ। ਬਾਕੀ ਮੇਰਾ ਖਿਆਲ ਉਹ ਇਹੋ ਜਿਹੀ ਚਾਹਨਾ ਨਹੀਂ ਰੱਖਦੇ ਕਿ ਮੈਨੂੰ ਹੀ ਸਾਰਾ ਕੁਝ ਦੇ ਦਿੱਤਾ ਜਾਵੇ, ਇਹ ਕਰਕੇ, ਪਰ ਉਹ ਚਾਹੁੰਦੇ ਆ ਕਿ ਪੰਥ ਦੀ ਅਗਵਾਈ ਜਿਹੜੀ ਹੈ ਕੋਈ ਚੰਗੀ ਲੀਡਰਸ਼ਿਪ ਦੇ ਹੱਥ 'ਚ ਹੋਵੇ।
ਅੱਛਾ ਜੀ, ਤੁਹਾਡੇ ਕੋਲ ਜ਼ਰੂਰ ਜਾਨਣਾ ਚਾਹਾਂਗੇ, ਤੁਸੀਂ ਮਿਠਾਈ ਲੈ ਕੇ ਗਏ ਸੀ, ਸਰੋਪਾ ਲੈ ਕੇ ਗਏ ਸੀ, ਕਕਾਰ ਲੈ ਕੇ ਗਏ ਸੀ, ਕੀ ਗੱਲ ਹੋਈ ਅੱਜ?
ਦੇਖੋ ਜੀ, ਬੜਾ ਵਧੀਆ, ਸੰਗਤਾਂ ਦੇ ਮਨ ਦੇ ਵਿੱਚ ਬੜੀਆਂ ਸ਼ੰਕਾਵਾਂ ਸੀਗੀਆਂ ਖਡੂਰ ਸਾਹਿਬ ਹਲਕਾ ਦੀਆਂ, ਹੋਰ ਵੀ ਪੰਜਾਬ ਵਾਸੀ ਦੇਸ਼ ਵਿਦੇਸ਼ ਦੇ ਵਿੱਚ ਹੀ ਵੀ ਪਤਾ ਨਹੀਂ ਸਹੁੰ ਚੁਕਾਉਣਗੇ ਕਿ ਨਹੀਂ ਚੁਕਾਉਣਗੇ। ਉਹ ਅੱਜ ਚਿੰਤਾ ਜਿਹੜੀ ਆ ਦੂਰ ਹੋਈ ਆ, ਲੋਕਾਂ ਦੇ ਵਿੱਚ ਖੁਸ਼ੀ ਪਾਈ ਗਈ ਆ, ਕਿਉਂਕਿ ਬਹੁਤ ਲੋਕਾਂ ਦੇ ਮਨ ਦੇ ਵਿੱਚ ਜਿਹੜਾ ਡਰ ਪੈਦਾ ਕੀਤਾ ਜਾ ਰਿਹਾ ਕਿ ਤੁਸੀਂ ਵੋਟਾਂ ਤੇ ਪਾ ਦਿੱਤੀਆਂ, ਹੁਣ ਉਹਨੂੰ ਬਾਹਰ ਨਹੀਂ ਆਉਣਾ, ਉਹਨੂੰ ਸਹੁੰ ਨਹੀਂ ਚੁਕਾਉਣੀ ਤੇ ਤੁਹਾਡੀ ਸੰਸਦੀ ਐਵੇਂ ਤੁਸੀਂ ਕਿਹਦੇ ਕੋਲ ਕੰਮ ਕਰਾਓਗੇ, ਇਹੋ ਜਿਹੀਆਂ ਗੱਲਾਂ ਹੁੰਦੀਆਂ। ਜਦ ਕਿ ਲੋਕਾਂ ਨੇ ਸਾਨੂੰ ਨਾ ਤੇ ਅਸੀਂ ਲੋਕਾਂ ਨਾਲ ਕੋਈ ਝੂਠਾ ਵਾਅਦਾ ਕੀਤਾ ਸੀਗਾ ਤੇ ਨਾ ਹੀ ਲੋਕਾਂ ਨੇ ਸਾਡੇ ਕੋਲ ਕੋਈ ਡਿਮਾਂਡ ਕੀਤੀ ਕਿ ਸਾਡੇ ਆ ਕੰਮ ਕਰਿਓ। ਪਰ ਫਿਰ ਵੀ ਤੁਹਾਨੂੰ ਪਤਾ ਹੁੰਦਾ ਹੈ ਬਹੁਤ ਇਲਾਕੇ ਦੀਆਂ ਸਮੱਸਿਆਵਾਂ ਹੁੰਦੀਆਂ ਤੇ ਉਹ ਤਾਂ ਹੀ ਬੰਦਾ ਜਿਹੜਾ ਵਾ ਉਹ ਉਹਦੇ ਬਾਰੇ ਆਵਾਜ਼ ਉਠਾ ਸਕਦਾ ਜੇ ਉਹ ਸੰਸਦ ਦੇ ਵਿੱਚ ਮੌਜੂਦ ਹੋਊਗਾ। ਇਸ ਕਰਕੇ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਤੇ ਜਿਹੜਾ ਉਹਨਾਂ ਦੀ ਹਾਜ਼ਰੀ ਨੂੰ ਸੰਸਦ ਵਿੱਚ ਯਕੀਨੀ ਬਣਾਇਆ ਜਾਵੇ ਤਾਂ ਕਿ ਜਿਹੜਾ ਸਰਕਾਰ ਦੀ ਪਹਿਲ ਕਦਮੀ ਆ ਉਹ ਲੋਕੀ ਉਹਦਾ ਸਵਾਗਤ ਕਰਨ।
ਭਾਈ ਸਾਹਿਬ ਨੇ ਕੋਈ ਸੁਨੇਹਾ ਦਿੱਤਾ ਸੰਗਤ ਨੂੰ ਦੇਣ ਵਾਸਤੇ ਉਚੇਚੇ ਤੌਰ ਤੇ? ਉਸ ਦਾ ਪਿਤਾ ਨਾਲ ਗੱਲ ਨਾ ਹੋਵੇ, ਚਾਚੇ ਨਾਲ ਯਾਰੀ ਹੁੰਦੀ ਹੈ ਭਤੀਜੇ ਦੀ, ਕੋਈ ਇਹੋ ਜਿਹਾ ਸੁਨੇਹਾ ਦਿੱਤਾ?
ਨਹੀਂ, ਸੰਗਤ ਦੇ ਅਸੀਂ ਦੋਨੇ ਇਕੱਠੇ ਹੀ ਬੈਠੇ ਆ, ਕੋਈ ਇਹੋ ਜਿਹੀ ਗੱਲ ਨਹੀਂ ਆ ਤੇ ਬੜਾ ਉਹਦਾ ਸ਼ਰਮੀਕਲਾ ਜਿਹਾ ਸੁਭਾਅ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਤੇ ਉੱਥੇ ਬੈਠਿਆਂ ਸੰਗਤਾਂ ਦਾ ਅਸੀਂ ਦੱਸਿਆ ਕਿ ਬਹੁਤ ਸੰਗਤਾਂ ਜਿਨ੍ਹਾਂ ਨੂੰ ਅਸੀਂ ਸੱਦਾ ਵੀ ਨਹੀਂ ਦਿੱਤਾ ਉਹ ਵੀ ਬਾਹਰ ਆ ਕੇ ਇੱਕ ਤੁਹਾਨੂੰ ਮਿਲਣ ਵਾਸਤੇ ਬੜੇ ਮਤਲਬ ਉਤਾਵਲੇ ਆ। ਪਰ ਹੁਣ ਤੁਹਾਨੂੰ ਪਤਾ ਸਰਕਾਰ ਨੇ ਪਾਬੰਦੀਆਂ ਹੀ ਇੱਦਾਂ ਦੀਆਂ ਲਾਈਆਂ ਸੀ ਕਿ ਉਹ ਛੋਟੇ ਜਿਹੜੇ ਮੁਲਾਜ਼ਮ ਆ ਵਿਚਾਰੇ ਉਹਨਾਂ ਦੇ ਵੱਸ ਦੀ ਗੱਲ ਨਹੀਂ ਹੈਗੀ।
ਹੂੰ ਹੂੰ ਹੂੰ
ਇਸ ਕਰਕੇ ਉਹਨਾਂ ਦੀ ਫਤਿਹ ਅਸੀਂ ਉਹਨਾਂ ਨੂੰ ਸਾਂਝੀ ਕੀਤੀ ਆ। ਜਿੰਨੇ ਵੀ ਸਾਡੇ ਨਾਲ ਘਰ ਵੀ ਮਿਲਣ ਵਾਲੇ ਆਉਂਦੇ ਰਹੇ, ਕਈ ਜਿਹੜੇ ਹੁਣ ਦਿੱਲੀ ਤੱਕ ਪਹੁੰਚ ਨਹੀਂ ਸਕਦੇ ਜਾਂ ਹੋਰ, ਉਹਨਾਂ ਦਾ ਸਾਰਾ ਸੁਨੇਹਾ ਉਹਨਾਂ ਨੂੰ ਦਿੱਤਾ ਤੇ ਉਹਨਾਂ ਨੇ ਵੀ ਕਿਹਾ ਕਿ ਜਿੱਥੇ ਵੀ ਜਾਂਦੇ ਹੋ ਮੇਰੇ ਵੱਲੋਂ ਉਹਨਾਂ ਨੂੰ ਫਤਿਹ ਦਿਓ।
ਜੀ ਜੀ ਹਰਪ੍ਰੀਤ ਹਰਪ੍ਰੀਤ, ਜਿਹੜੀ ਜੇਲ੍ਹ ਸੀਗੀ ਉਸ ਜੇਲ੍ਹ ਦੇ ਵਿੱਚ ਪਹਿਲਾਂ ਇਹ ਖਬਰਾਂ ਆਈਆਂ ਕਿ ਜਿਹੜਾ ਵਰਤਾਓ ਠੀਕ ਨਹੀਂ ਕੀਤਾ ਜਾਂਦਾ, ਖਾਣਾ ਠੀਕ ਨਹੀਂ ਦਿੱਤਾ ਜਾਂਦਾ ਸੀਗਾ।
ਜੀ
ਅਜਿਹੇ ਬਾਰੇ ਕੋਈ ਗੱਲ ਹੋਈ ਕਿ ਹੁਣ ਜੇਲ੍ਹ ਦੇ ਵਿੱਚ ਸਭ ਕੁਝ ਠੀਕ ਹੈ? ਅਸਮ ਦੀ ਜੇਲ੍ਹ ਦੇ ਵਿੱਚ ਹੁਣ ਕੋਈ ਦਿੱਕਤ ਤਾਂ ਨਹੀਂ ਹੈ? ਹੁਣ ਕੋਈ ਜਾਸੂਸੀ ਕੈਮਰੇ ਤਾਂ ਨਹੀਂ ਉੱਥੇ?
ਬਿਲਕੁਲ।
ਬਿਲਕੁਲ, ਉਹਨਾਂ ਦੇ ਪਿਤਾ ਕੋਲ ਜ਼ਰੂਰ ਇਹ ਸਵਾਲ ਲਵਾਂਗੇ। ਸਰ, ਤੁਸੀਂ ਮੁਲਾਕਾਤ ਜਦੋਂ ਅੱਜ ਹੋਈ ਹੈ, ਪਿਛਲੀ ਵਾਰੀ ਕਿਹਾ ਗਿਆ ਕਿ ਜਸੂਸੀ ਕੈਮਰੇ ਲਾਏ ਗਏ ਆ, ਉੱਥੋਂ ਇਲੈਕਟ੍ਰੋਨਿਕ ਗੈਜਟ ਮਿਲੇ ਆ, ਖਾਣਾ ਠੀਕ ਨਹੀਂ ਦਿੱਤਾ ਜਾ ਰਿਹਾ, ਭਾਈ ਸਾਹਿਬ ਨੇ ਉਸ ਮੁਤਲਕ ਕੋਈ ਗੱਲ ਹੋਈ? ਤੁਸੀਂ ਵਿੱਚ ਵੀ ਜਾ ਕੇ ਮੁਲਾਕਾਤ ਕਰਦੇ ਰਹੇ ਹੋ।
ਨਹੀਂ, ਉਹ ਤੇ ਜੋ ਪਹਿਲਾਂ ਹੋ ਚੁੱਕਾ ਸੀ, ਉਹ ਉਹ ਤੇ ਮੇਰੇ ਖਿਆਲ ਇੱਕ ਐਨ ਐਸ ਏ ਨੂੰ ਐਕਸਟੈਂਡ ਕਰਨ ਦਾ ਇੱਕ ਡਰਾਮਾ ਰਚਿਆ ਗਿਆ ਸੀ ਤੇ ਉਹ ਉਹ ਤੇ ਹੋ ਹੀ ਚੁੱਕਾ। ਹੁਣ ਉਦੋਂ ਬਾਅਦ 'ਚ ਤੇ ਕੋਈ ਇੱਦਾਂ ਦੀ ਨਾ ਉਹਨਾਂ ਨੇ ਕੋਈ ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਦਿੱਤੀ ਤੇ ਇਹਨਾਂ ਉਹਨਾਂ ਨਾਲ ਮਾੜਾ ਜਿਹਾ ਪੁੱਛਿਆ ਗਿਆ ਸੀ ਕਿ ਤੁਹਾਨੂੰ ਕੋਈ ਹੁਣ ਕੋਈ ਕੋਈ ਸਪੈਸ਼ਲ ਨਹੀਂ ਸਪੈਸ਼ਲ ਸਹੂਲਤ ਮਿਲੀ ਤੁਹਾਨੂੰ? ਉਹ ਕਹਿੰਦੇ ਕਿ ਪਹਿਲਾਂ ਵੀ ਸਾਨੂੰ ਠੀਕ ਹੀ ਗੁਜ਼ਾਰੇ ਜੋਗੀਆਂ ਸਾਨੂੰ ਸਹੂਲਤਾਂ ਸੀ, ਸਾਨੂੰ ਜ਼ਿਆਦਾ ਸਹੂਲਤਾਂ ਦੀ ਲੋੜ ਵੀ ਨਹੀਂ ਗੀ, ਅਸੀਂ ਇੱਕ ਨਾਰਮਲ ਬੰਦੇ ਹਾਂ ਤੇ ਇਸ ਕਰਕੇ ਅਸੀਂ ਨਾਰਮਲ ਜ਼ਿੰਦਗੀ ਜੀਣਾ ਚਾਹੁੰਦੇ ਹਾਂ।
ਦੱਸਿਆ ਕੋਈ ਸਹੂਲਤਾਂ ਬਾਰੇ ਤੁਹਾਡੀ ਹੋਈ ਗੱਲ?
ਨਹੀਂ, ਇਹਨੂੰ ਪੁੱਛਿਆ ਸੀ ਕਿ ਹੁਣ ਸਟੇਟਸ ਦਾ ਕੋਈ ਫਰਕ ਪਏਗਾ? ਕਹਿੰਦੇ ਕੋਈ ਗੱਲ ਨਹੀਂ, ਸਟੇਟਸ ਨੂੰ ਆਪਾਂ ਕੀ ਕਰਨਾ, ਆਪਾਂ ਸੇਵਾ ਕਰਨੀ ਹੈ, ਕੋਈ ਗੱਲ ਨਹੀਂ, ਆਪਾਂ ਨੂੰ ਸਟੇਟਸ ਆਪਣਾ ਲੋਕਾਂ ਦਾ ਸਟੇਟਸ ਵੱਡਾ ਹੋਣਾ ਚਾਹੀਦਾ, ਉੱਚਾ ਹੋਣਾ ਚਾਹੀਦਾ ਨਾ।
ਹੂੰ ਹੂੰ ਹਾਂ, ਬਿਲਕੁਲ ਠੀਕ ਹੈ।
ਜਿਹੜੇ ਲੋਕਾਂ ਦੀਆਂ ਇੰਨੀਆਂ ਸਮੱਸਿਆਵਾਂ, ਹਰ ਪੰਜਾਂ ਕੁ ਸਾਲਾਂ ਬਾਅਦ ਝੂਠ ਬੋਲ ਕੇ ਲੋਕੀ ਵੋਟਾਂ ਲੈ ਲੈ, ਲੋਕਾਂ ਦੀ ਉੱਥੋਂ ਹੀ ਹਾਲਤ ਆ, ਲੀਡਰਾਂ ਦੇ ਤੁਹਾਨੂੰ ਪਤਾ ਆਪਣੇ ਕਿੱਥੋਂ ਕਿੱਥੇ ਪਹੁੰਚ ਗਏ ਆ ਤੇ ਲੋਕ ਉੱਥੇ ਦੇ ਉੱਥੇ ਹੀ ਖੜੇ ਆ, ਤੇ ਜਿਹੜੀ ਵਜ੍ਹਾ ਕਰਕੇ
ਹੂੰ ਹੂੰ ਠੀਕ ਹੈ। ਹਰਪ੍ਰੀਤ, ਇੱਕ ਇੱਕ ਬੜਾ ਅਹਿਮ ਸਵਾਲ ਹੈ ਜਿੱਥੇ ਜਿੱਥੇ ਸਾਰੇ ਨਾ ਸਾਰੇ ਉਡੀਕ ਕਰ ਰਹੇ ਨੇ ਉਸ ਸਵਾਲ ਦੀ। ਹੂੰ ਹੂੰ ਹੂੰ
ਜੀ
ਪੰਜਾਬ ਦੇ।
ਹਾਂ, ਸਵਾਲ ਮੇਰਾ ਇਹ ਹੈ, ਸਵਾਲ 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 ਮੇਰਾ ਇਹ ਹੈ ਕਿ ਪ੍ਰਧਾਨ ਮੰਤਰੀ ਬਾਜੇਕੇ ਨੇ ਐਲਾਨ ਕੀਤਾ ਕਿ ਉਹ ਬਾਈ ਇਲੈਕਸ਼ਨ ਲੜੇਗਾ, ਕਲਸੀ ਨੇ ਐਲਾਨ ਕੀਤਾ ਕਿ ਉਹ ਬਾਈ ਇਲੈਕਸ਼ਨ ਲੜੇਗਾ।
ਜੀ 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 ਇੱਕ ਸਟੂਡੀਓ ਤੋਂ ਸਵਾਲ ਹੈ ਜੀ। ਅੱਛਾ,
ਇਹ ਇਸ ਗੱਲ ਦੀ ਹਲੇ ਤੱਕ ਕਿਸੇ ਤਰ੍ਹਾਂ ਦੀ ਕੋਈ ਤਾਕੀਦ ਨਹੀਂ ਆਈ ਕਿ ਅੰਮ੍ਰਿਤਪਾਲ ਚਾਹੁੰਦੇ ਨੇ ਕਿ ਇਲੈਕਸ਼ਨ ਲੜਨ ਜਾਂ ਅੰਮ੍ਰਿਤਪਾਲ ਉਹਨਾਂ ਦਾ ਸਾਥ ਦੇਣਗੇ। ਬਕਾਇਦਾ ਨਾਮ ਲੈ ਕੇ ਉਹਨਾਂ ਨੂੰ ਪੁੱਛਿਓ, ਪ੍ਰਧਾਨ ਮੰਤਰੀ ਬਾਜੇਕੇ ਤੇ ਕਲਸੀ ਇਲੈਕਸ਼ਨ ਲੜਨਾ ਚਾਹੁੰਦੇ ਨੇ, ਉਹਦੇ ਬਾਰੇ ਕੁਝ ਦੱਸਿਆ ਇਹਨਾਂ ਨੇ?
ਹੂੰ ਹਾਂ, ਮੈਂ ਪ੍ਰਧਾਨ ਮੰਤਰੀ ਬਾਜੇ ਕੇ ਚੁਣਾਵ ਲੜਨ ਦੀ ਗੱਲ ਕਰਦੇ ਨੇ, ਦਲਜੀਤ ਕਲਸੀ ਚੁਣਾਵ ਲੜਨ ਦੀ ਗੱਲ ਕਰਦੇ ਨੇ, ਭਾਈ ਸਾਹਿਬ ਨੇ ਕੋਈ ਇਹਨਾਂ ਬਾਰੇ ਗੱਲ ਕੀਤੀ ਕਿ ਚੁਣਾਵ ਲੜਨ ਜਾਂ ਨਾ ਲੜਨ, ਕੋਈ ਉਹਨਾਂ ਦੀ ਹਾਮੀ ਭਰੀ ਹੈ?
ਨਹੀਂ, ਅਸੀਂ ਉਹਨਾਂ ਦੇ ਨਾਲ ਜ਼ਿਕਰ ਕੀਤਾ ਸੀਗਾ ਕਿ ਇਹ ਜਿਹੜੇ ਤਿੰਨ ਕੈਂਡੀਡੇਟ ਖੜ ਰਹੇ ਆ, ਕੋਈ ਸਲਾਹ ਮਸ਼ਵਰਾ।
ਹੂੰ
ਉਹ ਕਹਿੰਦੇ ਤੁਸੀਂ ਉਹਨਾਂ ਦੇ ਪਰਿਵਾਰਾਂ ਨੂੰ ਇੱਕ ਵਾਰ ਮਿਲ ਕੇ ਚੰਗੀ ਤਰ੍ਹਾਂ ਸੋਚ ਵਿਚਾਰ ਕਰਕੇ ਫਿਰ ਤੁਸੀਂ ਆਇਓ, ਆਪਾਂ ਫਿਰ ਇੱਥੇ ਕੋਈ ਇਕੱਠਾ ਫੈਸਲਾ ਲਵਾਂਗੇ ਵੀ ਕਿਵੇਂ ਕਰਨਾ ਹੈਗਾ, ਕਿੱਦਾਂ ਠੀਕ ਰਹੇਗਾ, ਤੇ ਕੋਈ ਗੱਲ
ਹੂੰ
ਅਜੇ ਕੋਈ ਫੈਸਲਾ ਉਹਨਾਂ ਵੱਲੋਂ ਨਹੀਂ ਲਿਆ ਗਿਆ, ਹਾਮੀ ਨਹੀਂ ਭਰੀ ਗਈ ਇਸ ਗੱਲ।
ਨਹੀਂ। ਅੱਜ ਕਿਉਂਕਿ ਇਹ ਜਿਹੜਾ ਵਾ ਉਹਨਾਂ ਨੇ ਜ਼ਿਆਦਾ ਕਰਕੇ ਇਹੀ ਕਿਹਾ ਕਿ ਉਹਨਾਂ ਪਰਿਵਾਰਾਂ ਨੂੰ ਉਹ ਮਿਲੋ। ਅਜੇ ਤੱਕ ਸਾਡੇ ਕੋਲ ਉਹਨਾਂ ਦੇ ਨਾਲ ਜਿਹੜਾ ਵਾ ਇਸ ਵਿਸ਼ੇ ਦੇ ਪਰਿਵਾਰਾਂ ਨਾਲ ਕਦੀ ਗੱਲ ਨਹੀਂ ਜ਼ਿਆਦਾ ਹੋਈ, ਤੇ ਅਸੀਂ ਵੀ ਚਾਹੁੰਦੇ ਸੀਗੇ ਕਿ ਉਹ ਆਪ ਹੀ ਡਿਸੀਜਨ ਲੈਣ, ਪਰ ਕਈ ਵਾਰ ਹਾਲਾਤ ਇੱਦਾਂ ਦੇ ਹੁੰਦੇ ਮੌਕੇ 'ਤੇ ਜਿਹੜੇ ਉਹ ਇਲਾਕੇ ਦੇ ਏਰੀਏ ਨੂੰ ਵੇਖ ਕੇ ਹੀ ਕੋਈ
ਹੂੰ
ਹੂੰ
ਫੈਸਲੇ ਲਏ ਜਾਂਦੇ ਆ। ਆਪਾਂ ਉਹਨਾਂ ਦੇ ਪਰਿਵਾਰਾਂ ਦੇ ਨਾਲ ਜਿਹੜਾ ਸਲਾਹ ਮਸ਼ਵਰਾ ਕਰਕੇ ਉਹਨਾਂ ਤੱਕ ਆਵਾਜ਼ ਪਹੁੰਚਾਵਾਂਗੇ, ਫਿਰ ਉੱਥੋਂ ਜੋ ਮੈਸੇਜ ਹੋਊਗਾ ਉਹਦੇ ਮੁਤਾਬਕ ਅਜੇ ਤੇ ਉਹਦਾ ਨੋਟੀਫਿਕੇਸ਼ਨ ਹੋਣਾ ਵਾ, ਸਮਾਂ ਪਿਆ ਵਾ।
ਜੀ, ਅੰਮ੍ਰਿਤਪਾਲ ਹੋਰਾਂ ਨੂੰ ਇਹ ਇਹ ਦੱਸਿਆ ਗਿਆ ਕਿ ਤੁਹਾਡੇ ਤੇ ਐਨਐਸਏ ਕਿਉਂ ਵਧਾਇਆ ਗਿਆ?
ਜੀ
ਕੋਈ ਰੀਜ਼ਨ ਉਹਨਾਂ ਨੂੰ ਦੱਸਿਆ ਗਿਆ ਕਿ ਐਨਐਸਏ ਦਾ ਵਾਅਦਾ ਕਰ ਦਿੱਤਾ ਗਿਆ ਇੱਕ ਸਾਲ ਦੇ ਲਈ ਹੋਰ? ਕੀ ਉਹਨਾਂ ਨੂੰ ਇਸ ਬਾਰੇ ਪੰਜਾਬ ਸਰਕਾਰ ਵੱਲੋਂ ਕੋਈ ਇਨਫੋਰਮੇਸ਼ਨ, ਕਿਸੇ ਵਕੀਲ ਵੱਲੋਂ ਜਾਂ ਜੇਲ੍ਹ ਸੁਪਰਡੈਂਟ ਵੱਲੋਂ ਕੋਈ ਜਾਣਕਾਰੀ ਦਿੱਤੀ ਗਈ ਸੀ?
ਇਹ ਇੱਕ ਸਵਾਲ ਹੋਰ ਹੈ ਸਰ ਕਿ ਜਿਵੇਂ ਐਨਐਸਏ ਵਧਿਆ ਤੇ ਐਨਐਸਏ ਨੂੰ ਲੈ ਕੇ ਕਿਹਾ ਗਿਆ ਕਿ ਮਾਹੌਲ ਪੰਜਾਬ ਦਾ ਖਰਾਬ ਹੋ ਸਕਦਾ ਹੈ, ਇਹ ਤਕਦੀਰ ਉਹਦੇ 'ਚ ਇਹੀ ਹੈ ਕਿ ਪੰਜਾਬ ਦਾ ਮਾਹੌਲ ਖਰਾਬ ਹੋ ਸਕਦਾ ਹੈ। ਭਾਈ ਸਾਹਿਬ ਉਹਨਾਂ ਨੂੰ ਇਹਦੇ ਬਾਰੇ ਕੋਈ ਮੁਤੱਲਕ ਜਾਣਕਾਰੀ ਦਿੱਤੀ ਗਈ ਹੈ ਕਿ ਕਿਉਂ ਐਨਐਸਏ ਦੁਬਾਰਾ ਤੋਂ ਵਧਾਇਆ ਗਿਆ? ਉਹਨਾਂ ਨੂੰ ਕੋਈ ਚਿੱਠੀ ਰਾਬਤਾ ਕੋਈ ਕਾਇਮ ਹੋਇਆ ਉਹਨਾਂ ਨਾਲ?
ਉਹ ਤੇ ਕੋਈ ਇਹਨਾਂ ਨੇ ਝੂਠੇ ਜੋ ਰੀਜਨ ਜਦੋਂ ਸਰਕਾਰ ਬਣਾਉਣਾ ਚਾਹੁੰਦੀ ਉਦੋਂ ਕੋਈ ਵੀ ਬਣਾ ਦਿੰਦੀ ਆ, ਉਹ ਉਹ ਉਹਨੂੰ ਵੇਖਣ ਦੀ ਲੋੜ ਨਹੀਂ ਹੁੰਦੀ ਕਿ ਉਹ ਸਹੀ ਆ। ਪਰ ਮੈਨੂੰ ਲੱਗਦਾ ਕਿ ਜਿਹੜੇ ਪੰਜਾਬ ਦੇ ਲੋਕਾਂ ਨੇ ਏਡਾ ਵੱਡਾ ਫਤਵਾ ਦਿੱਤਾ, ਉਹ ਉਹ ਉਹਨਾਂ ਉਸ ਮਾਹੌਲ ਤੋਂ ਉਹ ਜਿਹੜਾ ਹੁਣ ਮਾਹੌਲ ਚੱਲ ਰਿਹਾ ਉਹ ਤੋਂ ਚਿੰਤਤ ਹੈ। ਉਹਨਾਂ ਨੂੰ ਇਹ ਲੱਗੇ ਕਿ ਅਗਰ ਅੰਮ੍ਰਿਤਪਾਲ ਆਉਂਦਾ ਤੇ ਇਹ ਮਾਹੌਲ ਵਧੀਆ ਹੋ ਸਕਦਾ। ਇਸ ਕਰਕੇ ਲੋਕਾਂ ਨੇ ਐਡਾ ਸਭ ਤੋਂ ਪੰਜਾਬ ਤੋਂ ਵੱਧ ਬਹੁਮਤ ਨਾਲ ਜਿਤਾਉਣ ਦਾ ਉਹਨਾਂ ਦਾ ਇਹ ਕਾਰਨ ਹੈ ਕਿ ਉਹ ਤੇ ਵਿਸ਼ਵਾਸ ਕਰਦੇ ਆ ਕਿ ਉਹ ਮਾਹੌਲ ਨੂੰ, ਭਾਈਚਾਰੇ ਨੂੰ, ਹਰੇਕ ਚੀਜ਼ ਨੂੰ ਕਾਇਮ ਰੱਖ ਸਕਦਾ। ਤੇ ਜੋ ਜੋ ਸਾਡੀ ਨੌਜਵਾਨੀ, ਜਿੱਦਾਂ ਦੇ ਹਾਲਾਤ ਬਣੇ ਪਏ ਪੰਜਾਬ ਦੇ, ਕੋਈ ਬੰਦਾ ਵੀ ਸੇਫ ਨਹੀਂ ਗੇ। ਕੋਈ ਧੀ ਭੈਣ ਜਾਂ ਕੋਈ ਪਰਸ ਲੈ ਕੇ ਜਾ ਰਹੀ ਹੈ ਤੇ ਪਤਾ ਨਹੀਂ ਉਦੋਂ ਕਦੋਂ ਖੋਹਿਆ ਜਾਣਾ, ਕਿਹਦਾ ਕਤਲ ਹੋ ਜਾਣਾ, ਕਿਹਨੂੰ ਫਿਰੌਤੀ ਦੀ ਧਮਕੀ ਆ ਜਾਣੀ ਆ। ਇਹ ਹਾਲਾਤ ਸਾਡੇ ਲੀਡਰਾਂ ਨੂੰ ਇਹ ਕਿਉਂ ਨਹੀਂ ਦਿਸਦੇ? ਇਹ ਮੇਰੇ ਖਿਆਲ ਇਹੋ ਜਿਹੇ ਫਿਰਕੂ ਜਿਹੇ ਬਿਆਨ ਦੇ ਦੇ ਕੇ ਪੰਜ ਇਹ ਪਤਾ ਨਹੀਂ ਕੀ ਸਾਬਤ ਕਰਨਾ ਚਾਹੁੰਦੇ ਆ। ਆਪਣੇ ਆਪ ਨੂੰ ਇੱਕ ਪਾਸੇ ਸੈਕੂਲਰ ਹੋਣ ਦਾ ਬੜੇ ਦਾਅਵੇ ਕਰਦੇ ਆ, ਇੱਕ ਪਾਸੇ ਇਦਾਂ ਦੀਆਂ ਭਾਈਚਾਰਿਆਂ 'ਚ ਅੱਗ ਲਾਉਣ ਵਾਲੀਆਂ ਗੱਲਾਂ ਕਰ ਕਰਕੇ ਪੰਜਾਬ ਦੇ ਮਾਹੌਲ ਨੂੰ ਖੁਦ ਵਿਗਾੜ ਕੇ ਤੇ ਦੂਜਿਆਂ।
ਅੱਛਾ, ਤੁਸੀਂ ਇਸ ਇਸ ਗੱਲ ਨਾਲ ਤੁਸੀਂ ਸਹਿਮਤ ਹੋ ਜੋ ਭਾਈ ਸਾਹਿਬ ਕਹਿੰਦੇ ਨੇ ਕਿ ਪੰਜਾਬ ਦੇ ਮਾਹੌਲ ਖਰਾਬ ਕਰਨ ਦੀ ਗੱਲ ਹੈ, ਇਹੋ ਜਿਹਾ ਤਾਂ ਕੁਝ ਹੈ ਨਹੀਂ?
ਨਹੀਂ, ਤੁਹਾਡੇ ਸਾਹਮਣੇ ਹੀ ਆ, ਇਹ ਤੇ ਕੋਈ ਦੱਸਣ ਵਾਲੀ ਕਹਿੰਦੇ ਪ- ਪ੍ਰਤੱਖ ਨੂੰ ਪ੍ਰਮਾਣ ਦੀ ਤੇ ਕੋਈ ਲੋੜ ਨਹੀਂ ਹੁੰਦੀ ਹੈ ਨਾ। ਦੇਖੋ, ਬੜਾ ਵਧੀਆ ਮਾਹੌਲ ਦੇ ਵਿੱਚ ਸਭ ਤੋਂ ਸ਼ਾਂਤੀ ਦੇ ਨਾਲ ਪੰਜਾਬ ਦੇ ਵਿੱਚ ਵੋਟਾਂ ਪਾਈਆਂ। ਸਾਰਿਆਂ ਲੋਕਾਂ ਨੇ ਬੇਖੌਫ ਹੋ ਕੇ ਜਿਹੜੇ ਵੋਟਾਂ ਦੇ ਵਿੱਚ ਹਿੱਸਾ ਲਿਆ। ਸੰਗਤਾਂ ਦੇਸ਼ ਵਿਦੇਸ਼ ਦੇ ਵਿੱਚੋਂ ਆਈਆਂ। ਕਿਤੇ ਤੁਹਾਨੂੰ ਕੋਈ ਗੜਬੜ ਨਜ਼ਰ ਆਈ ਹੈ? ਜਿਹਨਾਂ ਮਤਲਬ ਲੋਕ ਅਮਨ ਸ਼ਾਂਤੀ ਚਾਹੁੰਦੇ। ਇਹ ਚੰਦ ਕੁ ਲੀਡਰ ਵਾ, ਜ਼ਿਆਦਾ ਲੀਡਰ ਵੀ ਨਹੀਂ ਆ, ਉਹੀ ਆ ਸੁਰਖੀਆਂ 'ਚ ਰਹਿਣਾ ਚਾਹੁੰਦੇ ਆ ਤੇ ਉਹ ਇਹੋ ਜਿਹੀਆਂ ਗੱਲਾਂ ਕਰਕੇ ਸ਼ਾਇਦ ਉਹਨਾਂ ਦਾ ਰੋਟੀ ਪਾਣੀ ਇਸੇ ਤੋਂ ਚੱਲਦਾ ਹੈਗਾ।
ਹੂੰ ਹੂੰ
ਉਹਨਾਂ ਨੂੰ ਇਦਾਂ ਦੇ ਸਮੇਂ ਸਮੇਂ ਤੇ ਅਹੁਦੇ ਵੀ ਮਿਲਦੇ ਰਹਿੰਦੇ ਇਸੇ ਕਰਕੇ ਹੀ।
ਠੀਕ ਹੈ ਜੀ ਜੀ ਜੀ
ਤੇ ਉਹ ਹੁਣ ਤੇ ਉਹਨਾਂ ਦਾ ਇਦਾਂ ਦਾ ਹੋ ਗਿਆ ਕਿ ਉਹਨਾਂ ਨੂੰ ਆਪ ਨਹੀਂ ਪਤਾ ਲੱਗਦਾ ਕਿੱਧਰ ਜਾਈਏ, ਅੱਜ ਇਸ ਪਾਰਟੀ ਜਾਂ ਕੱਲ੍ਹ ਨੂੰ ਉਹ ਪਾਰਟੀ ਚੱਲ ਜਾਂਦੇ ਹੈ ਨਾ।
ਬਿਲਕੁਲ। ਹੂੰ ਹੂੰ ਚਲੋ ਹਰਪ੍ਰੀਤ, ਬਹੁਤ ਬਹੁਤ ਧੰਨਵਾਦ।
ਤੇ ਇਹ ਕਰਕੇ ਉਹਨਾਂ ਦੀ ਲੀਡਰਾਂ ਦੀ ਦੇਣੀ ਆ ਕਿ ਇਹੋ ਜਿਹਾ ਚੱਲਦਾ ਰਹੇ ਮੁੱਦਾ ਭਖਿਆ ਰਹੇ ਮਾੜਾ ਮੋਟਾ ਰੋਟੀ।
ਬਿਲਕੁਲ ਠੀਕ ਹੈ, ਇਹਨਾਂ ਦੇ ਪਿਤਾ ਤੇ ਚਾਚਾ ਜੀ ਬਿਲਕੁਲ ਖੁਸ਼ ਵੀ ਨੇ ਔਰ ਮਿਲ ਕੇ ਆਏ ਨੇ ਆਪਣੇ ਪੁੱਤਰ ਨੂੰ। ਕਿਸੇ ਵੀ ਮਾਪੇ ਦੇ ਲਈ ਬੜਾ ਇਹ ਪਲ ਬੜਾ ਅਹਿਮ ਹੁੰਦਾ ਕਿ ਉਹਦਾ ਉਹਦੇ ਘਰ ਦਾ ਚਿਰਾਗ, ਉਹਦਾ ਬੇਟਾ ਹੈ ਜਿਹੜਾ, ਉਸ ਨੂੰ ਸਾਂਸਦ ਵਜੋਂ ਸਹੁੰ ਚੁਕਾਈ ਗਈ ਹੋਵੇ। ਸੋ ਅੱਜ ਬੜਾ ਸਾਦਾ ਜਿਹਾ ਸਮਾਗਮ ਰਿਹਾ, ਸਾਂਸਦ ਦੀ ਸਹੁੰ ਚੁਕਾਈ ਗਈ ਅੰਮ੍ਰਿਤਪਾਲ ਨੂੰ। ਉਹਨਾਂ ਨੇ ਅਹੁਦੇ ਤੇ ਭੇਦ ਗੁਪਤ ਰੱਖਣ ਦੀ ਸਹੁੰ ਚੁੱਕੀ ਹੈ, ਸੰਵਿਧਾਨ ਦੀ ਸਹੁੰ ਚੁੱਕੀ ਹੈ। ਔਰ ਇਹ ਇਹ ਸਭ ਤੋਂ ਵੱਡੀ ਫਿਕਰ ਜਿਹੜੀ ਸੀਗੀ, ਜਿਵੇਂ ਉਹਨਾਂ ਦੇ ਫਾਦਰ ਸਾਹਿਬ ਨੇ ਵੀ ਕਿਹਾ ਕਿ ਚਾਚਾ ਜੀ ਨੇ ਵੀ ਕਿਹਾ ਕਿ ਪਤਾ ਨਹੀਂ ਸਹੁੰ ਚੁਕਾਈ ਜਾਏਗੀ ਕਿ ਨਹੀਂ ਚੁਕਾਈ ਜਾਏਗੀ, ਸੋ ਉਹਨਾਂ ਸਾਰੀਆਂ ਚੀਜ਼ਾਂ ਤੇ ਵਿਰਾਮ ਜ਼ਰੂਰ ਲੱਗ ਗਿਆ। ਹੁਣ ਵੇਖਣਾ ਹੋਏਗਾ ਕਿ ਅੰਮ੍ਰਿਤਪਾਲ ਬਾਹਰ ਕਦੋਂ ਆਉਂਦੇ ਨੇ।